ਸ਼ਰਾਜਾ ਚੌਕ ਮੁਹੱਲੇ ਵਿੱਚ ਬੀਤੇ ਦਿਨੀ ਨਗਰ ਨਿਗਮ ਦੇ ਕਰਮਚਾਰੀਆਂ ਦੀ ਕੁਝ ਦੁਕਾਨਦਾਰਾਂ ਵੱਲੋਂ ਮਾਰਕੁਟਾਈ ਕੀਤੀ ਗਈ ਸੀ, ਜਿਸ ਦੇ ਰੋਸ ਵਜੋਂ ਗੁੱਸੇ ਵਿੱਚ ਆ ਕੇ ਵਿਭਾਗ ਦੇ ਕਰਮਚਾਰੀਆਂ ਨੇ ਸ਼ਰਾਜਾ ਚੌਕ ਮੁਹੱਲੇ ਦਾ ਪਾਣੀ ਬੰਦ ਕਰ ਦਿੱਤਾ, ਜਿਸ ਤੋਂ ਬਾਅਦ ਕੁਝ ਮੋਹਤਬਰ ਵਿਅਕਤੀਆਂ ਨੇ ਦਖਲਅੰਦਾਜ਼ੀ ਦੇ ਕੇ ਇਸ ਬੰਦ ਕੀਤੇ ਪਾਣੀ ਨੂੰ ਦੁਬਾਰਾ ਚਾਲੂ ਕਰਵਾਇਆ। ਇਸ ਮਾਰਕੁਟਾਈ ਦੇ ਰੋਸ ਵਜੋਂ ਨਗਰ ਨਿਗਮ ਦੇ ਕਰਮਚਾਰੀਆਂ ਵੱਲੋਂ ਅੱਜ ਨਗਰ ਨਿਗਮ ਵਿੱਚ ਰੋਸ pardrshan ਵੀ ਕੀਤਾ ਜਾ ਰਿਹਾ ਹੈ ਅਤੇ ਪੁਲਿਸ ਪ੍ਰਸ਼ਾਸਨ ਨੂੰ ਦੋਸ਼ੀਆਂ ਦੇ ਖਿਲਾਫ ਪਰਚਾ ਦਰਜ ਕਰਨ ਬਾਰੇ ਅਪੀਲ ਵੀ ਕੀਤੀ ਜਾ ਰਹੀ ਹੈ। ਇਸ ਮੌਕੇ ਬੋਲਦਿਆਂ ਆਗੂਆਂ ਨੇ ਕਿਹਾ ਕਿ ਜੇਕਰ ਪੁਲਿਸ ਪ੍ਰਸ਼ਾਸਨ ਪਰਚਾ ਦਰਜ ਨਹੀਂ ਕਰਦੀ ਤਾਂ ਸ਼ਹਿਰ ਵਿੱਚ ਉਹਨਾਂ ਵੱਲੋਂ ਇੱਕ ਵੱਡਾ ਰੋਸ ਮਾਰਚ ਵੀ ਕੱਢਿਆ ਜਾਵੇਗਾ, ਜਿਸ ਦੀ ਸਾਰੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ ਹੋਵੇਗੀ। GBC update ਦੇ ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਨਵਨੀਤ ਸਿੰਘ ਚੀਮਾ ਦੀ ਰਿਪੋਰਟ।
ਮੁਲਾਜ਼ਮ ਏਕਤਾ, ਮੁਲਾਜ਼ਮ ਏਕਤਾ, ਧੱਕੇਸ਼ਾਹੀ ਨਹੀਂ।
ਮੁਲਾਜ਼ਮ ਏਕਤਾ ਸਤਿਕਾਰਯੋਗ ਸਾਥੀਓ, ਜਿਵੇਂ ਤੁਹਾਨੂੰ ਪਤਾ ਹੀ ਹੈ ਕੱਲ੍ਹ ਦੀ ਜੋ
ਹਾਂਜੀ ਸਰ, ਕੋਈ ਦੁਕਾਨਦਾਰਾਂ ਵੱਲੋਂ ਕੁੱਟਮਾਰ ਕੀਤੀ ਗਈ ਸੀ ਨਗਰ ਨਿਗਮ ਦੇ ਜੋ ਵਰਕਰ ਨੇ, ਉਹਦੇ ਖਿਲਾਫ ਸਰ ਤੁਹਾਡੇ ਵੱਲੋਂ dharna pardrshan ਕੀਤਾ ਜਾ ਰਿਹਾ, ਕੀ ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ, ਸਰ, ਅਸੀਂ ਕਾਰਨ ਇਹੀ ਹੈ ਜੀ, ਅਸੀਂ ਕਹਿੰਦੇ ਹਾਂ ਵੀ ਉੱਤੇ ਜਿਹੜੀ FIR ਦਰਜ ਕੀਤੀ ਜਾਵੇ, ਜੋ ਉਹਦੀ ਬਣਦੀ ਹੈਗੀ ਹੈ ਸਰਕਾਰ ਵੱਲੋਂ ਜੋ ਕਾਨੂੰਨੀ ਕਾਰਵਾਈ ਹੈਗੀ ਹੈ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ। ਅਗਰ ਨਹੀਂ ਕਾਰਵਾਈ ਹੁੰਦੀ ਆ ਤਾਂ ਅਸੀਂ ਆਪਣਾ ਕੰਮ ਬੰਦ ਕਰ ਦਿੱਤਾ। ਕੱਲ੍ਹ ਅਸੀਂ ਤੁਹਾਨੂੰ ਜਿਵੇਂ ਪਤਾ ਹੀ ਹੈ ਕਿ ਤੁਸੀਂ ਰਾਤੀ ਸੀਗੇ ਉੱਥੇ, ਜਿਸ ਵੇਲੇ ਆਪਾਂ 9:30 ਵਜੇ ਮੋਟਰ ਚਲਾਈ ਆ, ਕਿਉਂਕਿ ਅਸੀਂ ਲੋਕਾਂ ਨੂੰ ਦੇਖਦੇ ਹੋਏ ਵੀ ਲੋਕ ਤਰਸ ਰਹੇ ਆ ਪਾਣੀ ਤੋਂ, ਇਸ ਕਰਕੇ ਮੋਟਰ ਚਲਾਈ ਸੀਗੀ। ਸਾਡਾ ਰੋਸ਼ ਉਦੋਂ ਵੀ ਉਨਾ ਹੀ ਸੀਗਾ ਔਰ ਹੁਣ ਵੀ ਉਨਾ ਹੀ ਆ। ਜਦੋਂ ਤੱਕ ਸਾਨੂੰ ਇੱਥੇ FIR ਨਹੀਂ ਆਂਦੀ, ਉਨੀ ਦੇਰ ਤੱਕ ਨਾ ਤਾਂ ਅਸੀਂ ਇੱਥੋਂ ਜਾਣਾ ਔਰ ਨਾ ਹੀ ਸਾਡਾ ਕੋਈ ਮੁਲਾਜ਼ਮ ਕੰਮ ਕਰੇਗਾ।
ਤੇ ਤੁਹਾਡੇ ਵਰਕਰ ਜਿਹੜੇ ਥਾਣੇ 'ਚ ਬੈਠੇ ਆ, ਫਿਰ ਕਟਵਾ ਰਹੇ ਆ, ਕੀ ਉਹਨਾਂ ਨਾਲ ਰਾਬਤਾ ਕਾਇਮ ਹੋਇਆ ਕੁਛ?
ਹਾਂ ਸਰ, ਬਿਲਕੁਲ ਰਾਬਤਾ ਕਾਇਮ ਹੋ ਰਿਹਾ ਜੀ। ਆਪਾਂ ਉੱਥੋਂ ਹੀ ਆਏ ਆ, ਮੈਂ ਵੀ ਉੱਥੋਂ ਹੀ ਆਇਆ। ਬਾਕੀ ਸਾਰੇ ਤਾਂ ਮੁਲਾਜ਼ਮ ਇੱਥੇ ਆ ਗਏ ਸੀਗੇ, ਲੇਕਿਨ ਮੈਂ ਉੱਥੇ ਹੀ ਸੀਗਾ, ਇਸ ਕਰਕੇ ਆ ਗਿਆ ਕਿ ਕਿਉਂਕਿ ਸਾਡੇ ਮੁਲਾਜ਼ਮ ਇੱਥੇ ਬੈਠੇ ਆ, ਉਹਨਾਂ ਨੂੰ ਵੀ ਦੇਖਣਾ ਸੀਗਾ। ਉੱਥੇ ਸਾਡੇ ਦੋ ਤਿੰਨ ਮੁਲਾਜ਼ਮ ਹੈਗੇ ਆ ਜਿਹੜੇ ਉਹ FIR ਲੈ ਕੇ ਇੱਥੇ ਆ ਜਾਊਗੇ। ਜਦੋਂ ਆ ਜਾਂਦੇ ਆ, ਉਸ ਤੋਂ ਬਾਅਦ ਅਸੀਂ ਅਗਲੀ ਕਾਰਵਾਈ ਦੇਖਾਂਗੇ। ਉਨੀ ਦੇਰ ਸਾਡਾ ਜਿਹੜਾ dharna pardrshan ਆ, ਇਹ ਜਿਹੜੀ ਮੰਗ ਆ ਸਾਡੀ, ਉਨੀ ਦੇਰ ਕਾਇਮ ਰਹੂਗੀ। ਜਦੋਂ ਤੱਕ ਸਾਡੇ ਹੱਥ FIR ਦੀ ਕਾਪੀ ਨਹੀਂ ਆਂਦੀ, ਉਦੋਂ ਉਦੋਂ ਤੱਕ ਸਾਡਾ ਕੰਮ ਪੂਰਨ ਤੌਰ ਤੇ ਬੰਦ ਰਹੇਗਾ। ਅੱਜ ਤਾਂ ਇੱਥੇ ਬੈਠੇ ਆ, ਜੇ ਨਹੀਂ ਹੁੰਦੀ ਤਾਂ ਕੱਲ੍ਹ ਨੂੰ ਸੜਕਾਂ ਤੇ ਚੱਲ ਜਾਵਾਂਗੇ ਅਸੀਂ।
ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕਿੰਨਾ ਕੁ ਸਾਥ ਦਿੱਤਾ ਜਾ ਰਿਹਾ?
ਦੇਖੋ, ਪੁਲਿਸ ਪ੍ਰਸ਼ਾਸਨ ਰਾਤੀ ਤਾਂ ਚਲੋ ਨਹੀਂ ਸਾਡਾ ਹੋਇਆ ਤਾਲਮੇਲ ਉਹਨਾਂ ਦੇ ਨਾਲ, ਪੁਲਿਸ ਪ੍ਰਸ਼ਾਸਨ ਦੇ ਨਾਲ। ਸਵੇਰੇ ਜਿਹੜੇ ਹੈਗੇ ਅਸੀਂ 8 ਵਜੇ ਦੇ ਥਾਣੇ ਹੈਗੇ ਆ, SHO ਸਾਹਿਬ ਵੀ ਸੀਗੇ, ਸਾਡਾ ਪੂਰਾ ਸਹਿਯੋਗ ਕੀਤਾ ਉਹਨਾਂ ਨੇ। ਕਿਉਂਕਿ ਰਾਤੀ ਇੱਦਾਂ ਸੀਗਾ ਕਿ ASI ਸਾਹਿਬ ਦਾ ਫੋਨ ਆਇਆ ਸੀਗਾ, ਉਹ ਜਿਹੜਾ ਲੜਕੇ ਦੇ ਸੱਟ ਲੱਗੀ ਸੀ, ਸ਼ਾਇਦ ਉਹ ਮੈਡੀਸਨ ਕਰਕੇ ਉਹ ਨੀਂਦ ਆ ਗਈ ਉਹਨੂੰ ਜਾਂ ਉਹਨੇ ਫੋਨ ਬੰਦ ਕਰ ਲਿਆ, ਇਸ ਕਰਕੇ ਉਹਨਾਂ ਦਾ ਤਾਲਮੇਲ ਨਹੀਂ ਹੋ ਸਕਿਆ, ਨਹੀਂ ਤਾਂ ਰਾਤੀ ਪਰਚਾ ਕੱਟ ਹੋ ਜਾਣੇ। ਸਾਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਸਾਥ ਮਿਲਿਆ, ਸਾਨੂੰ ਅਫਸਰਾਂ ਵੱਲੋਂ ਵੀ ਸਾਥ ਮਿਲਿਆ।
ਸੋ ਇਸ ਕਰਕੇ ਸਾਡਾ ਲੇਕਿਨ ਜਿਹੜਾ ਰੋਸ਼ ਆ, ਉਹ ਅਸੀਂ ਇਹ ਹੈਗਾ ਵੀ ਜਦੋਂ ਤੱਕ ਸਾਡੇ ਹੱਥ ਕਾਪੀ ਨਹੀਂ ਆਂਦੀ FIR ਦੀ, ਉਦੋਂ ਤੱਕ ਅਸੀਂ ਇੱਥੋਂ ਨਹੀਂ ਉੱਠਣਾ ਹੈਗਾ। ਅਗਲੀ ਕਾਰਵਾਈ ਜਿਹੜੀ ਇੱਥੇ ਆਊਗੀ, FIR ਆਉਣ ਤੋਂ ਬਾਅਦ ਅਸੀਂ ਅਗਲੀ ਕਾਰਵਾਈ ਉਦੋਂ ਦੱਸਾਂਗੇ ਕੀ ਕਰਨੀ ਹੈ।
ਸਮਾਜ ਦੇ ਵਿੱਚ ਤੁਹਾਡੇ ਵੱਲੋਂ ਜਾਨ ਜੋਖਮ ਵਿੱਚ ਪਾ ਕੇ ਕੰਮ ਕੀਤੇ ਜਾ ਰਹੇ ਨੇ, ਲੋਕਾਂ ਦੀ ਸੁਵਿਧਾ ਲਈ ਸਾਰੇ ਉਪਰਾਲੇ ਕੀਤੇ ਜਾ ਰਹੇ ਨੇ, ਕੀ ਸੰਦੇਸ਼ ਦੇਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ?
ਸਰ ਦੇਖੋ, ਸਾਡੀ ਕਰਮ ਭੂਮੀ ਆ ਨਗਰ ਨਿਗਮ। ਜੇ ਅਸੀਂ ਅਗਰ ਕੰਮ ਕਰਨ ਜਾਂਦੇ ਆ ਬਾਜ਼ਾਰ ਦੇ ਵਿੱਚ, ਮਾਰਕੀਟ ਦੇ ਵਿੱਚ, ਮੁਹੱਲਿਆਂ ਦੇ ਵਿੱਚ, ਉਹ ਲੋਕਾਂ ਦੇ ਲਈ ਕੰਮ ਕਰਨ ਜਾਂਦੇ ਆ, ਲੋਕਾਂ ਦੀ ਸਹੂਲਤ ਰਵੇ ਉਸ ਕਰਕੇ ਕੰਮ ਕਰਨ ਜਾਂਦੇ। ਪਰ ਲੋਕਾਂ ਦੀ ਵੀ ਇਹ ਜ਼ਿੰਮੇਵਾਰੀ ਬਣਦੀ ਆ ਵੀ ਅਗਰ ਕਿਸੇ ਵੀ ਡਿਪਾਰਟਮੈਂਟ ਦਾ ਨਹੀਂ, ਇਕੱਲਾ ਨਗਰ ਨਿਗਮ ਦਾ ਨਹੀਂ, ਕੋਈ ਵੀ ਸਰਕਾਰੀ ਮੁਲਾਜ਼ਮ ਕਿਸੇ ਵੀ ਡਿਪਾਰਟਮੈਂਟ ਦਾ ਆਂਦਾ, ਉਹ ਉਹਦੇ ਨਾਲ ਤਰੀਕੇ ਨਾਲ ਬਿਹੇਵ ਕੀਤਾ ਜਾਵੇ। ਇੱਦਾਂ ਦੀ ਜਿਹੜੀ ਘਟਨਾ ਹੈਗਾ ਉਹ ਭਵਿੱਖ ਦੇ ਵਿੱਚ ਨਾ ਵਰਤੀ ਜਾਵੇ। ਇਸ ਚੀਜ਼ ਲਈ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ।
ਹਾਂਜੀ ਸਰ, ਕੀ ਨਾਮ ਹੈ?
ਸਰ, ਮੇਰਾ ਨਾਮ ਰਾਜਾ ਹੰਸਾ ਜੀ।
ਤੇ ਸਰ, ਅੱਜ ਥਾਣੇ ਆਏ ਹੋ, ਕੀ ਮਾਮਲਾ ਹੋਇਆ ਤਾਂ ਕੀ?
ਸਰ, ਸਾਡੇ ਕੱਲ ਮੁਲਾਜ਼ਮ ਸਫਾਈ ਆਪਦੀ ਪਾਣੀ ਦੀ ਕੰਪਲੀਟ ਕਰਨ ਗਏ ਸੀ, ਪਾਣੀ ਮਿਕਸ ਹੋ ਕੇ ਆ ਰਿਹਾ ਸੀਗਾ ਪਾਣੀ ਦੇ ਵਿੱਚ, ਤੇ ਉੱਥੇ ਬਾਜ਼ਾਰ ਦੇ ਦੁਕਾਨਦਾਰ ਦੇ ਮੂਹਰੇ ਬਾਲ ਸੀ ਲੱਗਾ, ਉਹਨਾਂ ਨੇ ਬਾਲ ਖੋਲ੍ਹਿਆ, ਪਾਣੀ ਦੇ ਦੋ ਚਾਰ ਛਿੱਟੇ ਪੈ ਗਏ ਸੀ, ਉਸ ਕਰਕੇ ਉਹਨਾਂ ਕੁੱਟਮਾਰ ਕੀਤੀ। ਤੇ ਸਾਡੇ ਮੁਲਾਜ਼ਮਾਂ ਦੇ ਵਿੱਚ ਰੋਸ ਸੀਗਾ ਵੀ ਸਾਡੇ ਮੁਲਾਜ਼ਮਾਂ ਨਾਲ ਧੱਕਾ ਹੋਇਆ ਵਾ, ਇਸ ਕਰਕੇ ਆਪਾਂ ਕੰਮ ਬੰਦ ਕੀਤਾ ਸੀ ਕਿ ਬੰਦ ਦੀ ਕਾਰਵਾਈ ਜੋ ਹੈਗੀ ਉੱਤੇ ਕੀਤੀ ਜਾਵੇ। ਸਾਡੇ ਮੇਅਰ ਸਾਹਿਬ, ਕਮਿਸ਼ਨਰ ਸਾਹਿਬ, ਮੰਤਰੀ ਸਾਹਿਬ ਤੇ ਪੁਲਿਸ ਪ੍ਰਸ਼ਾਸਨ ਨੇ ਸਾਡਾ ਬਹੁਤ ਸਾਥ ਦਿੱਤਾ ਵਾ। ਸਾਡੇ ਮੁਲਾਜ਼ਮ ਨਾਲ ਜੋ ਧੱਕਾ ਹੋਇਆ ਸੀ, ਉਹਨਾਂ ਨੇ ਪਰਚਾ ਔਨ the spot ਪਰਚਾ ਕੱਟ ਕੇ ਸਾਨੂੰ ਦੇ ਦਿੱਤਾ, FIR ਦੀ ਕਾਪੀ ਦੇ ਦਿੱਤੀ ਆ। ਅਸੀਂ ਇਹਨਾਂ ਸਾਰੇ ਅਫਸਰਾਂ ਦਾ ਤੇ ਪ੍ਰਸ਼ਾਸਨ ਦਾ, ਪੁਲਿਸ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦੇ, ਖਾਸ ਕਰਕੇ ਮੰਤਰੀ ਸਾਹਿਬ ਬ੍ਰਹਮ ਸ਼ੰਕਰ ਜਿੰਪਾ ਜੀ, ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੇ ਜਿਹੜਾ ਹੁਣ ਨਗਰ ਨਿਗਮ 'ਚ dharna ਲਾਇਆ, ਰੋਸ pardrshan ਕੀਤਾ ਜਾ ਰਿਹਾ, ਕਿ ਸਮਾਪਤ ਕਰ ਦਿੱਤਾ ਜਾਏਗਾ?
ਹਾਂਜੀ, ਹੁਣ ਸਾਡੇ ਮੁਲਾਜ਼ਮਾਂ ਦੀ ਇਹੀ ਮੰਗ ਸੀ, ਜਦ ਤੱਕ ਸਾਡੀ FIR ਦੀ ਕਾਪੀ ਸਾਡੇ ਹੱਥ 'ਚ ਨਹੀਂ ਆਉਂਦੀ ਹੈ, ਤਦ ਤੱਕ ਅਸੀਂ dharna pardrshan ਨਹੀਂ ਚੱਕਾਂਗੇ। ਇਸ ਕਰਕੇ ਆਪਾਂ ਹੁਣ ਮੈਂ ਪ੍ਰਧਾਨ ਰਾਜਾ ਹੰਸਾ ਸਿਟੀ ਥਾਣੇ ਤੋਂ FIR ਦੀ ਕਾਪੀ ਲੈ ਕੇ ਚੱਲਾਂ ਵਾਂ, ਆਪਣੇ ਮੁਲਾਜ਼ਮਾਂ ਨੂੰ ਕਹੂੰਗਾ ਵੀ FIR ਦੀ ਕਾਪੀ ਹੈਗੀ, ਆਪਣੇ ਆਪਣੇ ਹੁਣ ਕੰਮਾਂ ਤੇ ਆਪਾਂ ਚੱਲ ਜਾਂਗੇ।
Welcome to DAV University Jalandhar, where knowledge meets innovation. Established with a vision to empower minds and transform futures. At DAV University, we believe in excellence through education, where tradition meets modernity. Our state-of-the-art campus and world-class faculty ensure a nourishing environment for academic growth and personal development. Join us at DAV University Jalandhar and embark on a journey of discovery and success. Dare to dream, achieve greatness. DAV University Jalandhar. Discover your potential.